ਹੈਲੋ ਫਰੈਂਡਸ, ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਤੁਹਾਡੇ ਨਾਲ ਬਹੁਤ ਹੀ ਸੋਹਣੀ ਕਹਾਣੀ ਸਾਂਝੀ ਕਰਨ ਜਾ ਰਹੇ ਹਾਂ, ਅਨਾਥ ਪਿਓ। ਆਓ ਸੁਣਦੇ ਹਾਂ ਬਹੁਤ ਹੀ ਇੰਟਰਸਟਿੰਗ ਸਟੋਰੀ। ਆਖਰੀ ਵੇਲੇ ਉਹਦੇ ਗਲ 'ਚ ਕਿੰਨੀਆਂ ਗੱਲਾਂ ਅਟਕ ਕੇ ਉਹਦੇ ਨਾਲ ਹੀ ਚਲੀਆਂ ਗਈਆਂ। ਡਾਕਟਰ ਨੇ ਮਹੀਨਾ ਕੁ ਪਹਿਲਾਂ ਦੱਸ ਦਿੱਤਾ ਸੀ ਕਿ ਇਹਨੇ ਬਚਣਾ ਨਹੀਂ, ਘਰ ਲੈ ਜਾਓ ਭਾਵੇਂ ਇੱਥੇ ਰੱਖ ਲਓ। ਘਰ ਲੈ ਜਾਣ ਦਾ ਹੀਆ ਹੀ ਨਹੀਂ ਪਿਆ। ਹਸਪਤਾਲ 'ਚ ਰੋਜ਼ ਜਾਣਾ ਤੇ ਉਸ ਨੂੰ ਹੌਲੀ-ਹੌਲੀ ਮਰਦੇ ਹੋਏ ਦੇਖ ਲੈਣਾ। ਬਹੁਤ ਕਮਜ਼ੋਰ ਹੋ ਗਈ ਸੀ ਤੇ ਹੁਣ ਤੇ ਆਖਰੀ ਦਿਨਾਂ 'ਚ ਬੋਲਣ ਦੀ ਕੋਸ਼ਿਸ਼ ਕਰਦੀ ਤਾਂ ਬੋਲ ਨਾ ਹੁੰਦਾ। ਬਸ ਮੇਰਾ ਹੱਥ ਜ਼ਰੂਰ ਘੁੱਟ ਕੇ ਫੜੀ ਰੱਖਦੀ। ਸਾਡੀ ਲਵ ਮੈਰਿਜ ਸੀ ਤੇ 5 ਸਾਲ ਰਿਲੇਸ਼ਨ 'ਚ ਰਹਿਣ ਤੋਂ ਬਾਅਦ ਅਸੀਂ ਵਿਆਹ ਕਰਾ ਲਿਆ। ਉਹਨੇ ਪਹਿਲਾਂ ਅਕਸਰ ਕਹਿਣਾ ਕਿ ਮੇਰਾ ਸਿਰ ਭਾਰਾ ਭਾਰਾ ਰਹਿੰਦਾ ਸਾਰਾ ਦਿਨ। ਮੈਂ ਉਹਨੂੰ ਆਖਣਾ ਕਿ ਡਾਕਟਰ ਨੂੰ ਦਿਖਾ ਲੈ। ਉਹਨੇ ਆਖਣਾ ਕਿ ਵਿਆਹ ਤੋਂ ਬਾਅਦ, ਕਿਉਂਕਿ ਮੈਨੂੰ ਡਰ ਹੈ ਕਿ ਜੇ ਮੈਨੂੰ ਕੈਂਸਰ ਹੋਇਆ ਤਾਂ ਮੈਂ ਡਰ ਨਾਲ ਪਹਿਲਾਂ ਨਾ ਮਰ ਜਾਵਾਂ ਤੇ ਤੇਰੇ ਨਾਲ ਵਿਆਹ ਕਰਾਉਣ ਦਾ ਸੁਪਨਾ ਅਧੂਰਾ ਨਾ ਰਹਿ ਜਾਵੇ। 4 ਸਾਲ ਇੰਜ ਹੀ ਬੀਤ ਗਏ। ਸਾਡਾ ਵਿਆਹ ਹੋ ਗਿਆ ਤੇ ਵਿਆਹ ਤੋਂ 15 ਕੁ ਦਿਨ ਬਾਅਦ ਉਹ ਪੇਕੇ ਗਈ ਹੋਈ ਸੀ। ਮੈਨੂੰ ਮੇਰੀ ਸੱਸ ਦਾ ਫੋਨ ਆਇਆ ਕਿ ਹਸਪਤਾਲ ਆ ਜਾ ਪੁੱਤ। ਮੈਂ ਬਿਨਾਂ ਕੋਈ ਅਗਲੀ ਗੱਲ ਸੁਣੇ ਖੇਤੋਂ ਸਿੱਧਾ ਸ਼ਹਿਰ ਵੱਲ ਮੋਟਰਸਾਈਕਲ ਤੇ ਚੱਲ ਪਿਆ। ਹਸਪਤਾਲ ਜਾ ਕੇ ਪਤਾ ਲੱਗਾ ਕਿ ਡਾਕਟਰ ਉਸਦੇ ਟੈਸਟ ਕਰ ਰਹੇ ਹੈ ਤੇ ਸ਼ੱਕ ਹੈ ਕਿ ਕੋਈ ਭੈੜੀ ਬਿਮਾਰੀ ਨਾ ਹੋਵੇ। ਥੋੜੇ ਦਿਨਾਂ ਬਾਅਦ ਜਦ ਰਿਪੋਰਟ ਆਈ ਤਾਂ ਪਤਾ ਲੱਗਾ ਕਿ ਉਸ ਨੂੰ ਕੈਂਸਰ ਹੈ ਤੇ ਤੀਜੀ ਸਟੇਜ ਤੇ। ਮੈਨੂੰ ਧੱਕਾ ਲੱਗਾ, ਪਰ ਮੈਂ ਆਪਦੇ ਆਪ ਨੂੰ ਕਰੜਾ ਰੱਖਿਆ ਕਿ ਕਿਤੇ ਉਹ ਨਾ ਡੋਲ ਜਾਵੇ। ਮੈਂ ਉਹਨੂੰ ਪਿੰਡ ਲੈ ਆਇਆ ਤੇ ਜ਼ਮੀਨ ਠੇਕੇ ਤੇ ਦੇ ਦਿੱਤੀ। ਜ਼ਿਆਦਾ ਸਮਾਂ ਉਸ ਕੋਲ ਬਿਤਾਉਂਦਾ। ਉਹ ਰਾਤ ਨੂੰ ਕਦੇ-ਕਦੇ ਝੁਰਨ ਲੱਗਦੀ ਕਿ ਆਪਾਂ ਬੱਚੇ ਦਾ ਨਾਮ ਖੁਆਬ ਰੱਖਣਾ ਸੀ। ਸੁਪਨੇ ਵਿੱਚ ਹੀ ਛੁੱਟ ਜਾਂਦੇ ਹਨ ਤੇ ਹੱਥ ਵੀ। ਉਸਦੀ ਉਸ ਗੱਲ ਤੋਂ ਮੇਰਾ ਮਨ ਇੰਨਾ ਉਦਾਸ ਹੋਇਆ ਕਿ ਮੈਂ ਕਮਰੇ ਚੋਂ ਨਿਕਲ ਕੇ ਵਿਹੜੇ 'ਚ ਖੜ੍ਹ ਕੇ ਰੋਇਆ। ਅਗਲੇ ਦਿਨ ਉਹਦਾ ਜਨਮ ਦਿਨ ਸੀ ਤੇ ਮੈਂ ਹਰ ਵਾਰ ਦੀ ਤਰ੍ਹਾਂ ਅਨਾਥ ਆਸ਼ਰਮ 'ਚ ਸਮੋਸੇ ਵੰਡਣ ਗਿਆ ਤਾਂ ਇੱਕ ਨਿੱਕੀ ਜਿਹੀ ਬੱਚੀ ਨੇ ਮੇਰੀ ਲੱਤ ਨੂੰ ਹਲੂਣ ਕੇ ਕਿਹਾ ਕਿ ਬਾਊ ਜੀ, ਮੈਨੂੰ ਆਪਦੇ ਘਰ ਲੈ ਜਾਓ, ਇੱਥੇ ਮੇਰਾ ਦਿਲ ਨਹੀਂ ਲੱਗਦਾ। 4 ਕੁ ਸਾਲ ਦੀ ਉਸ ਬੱਚੀ ਦਾ ਮੈਨੂੰ ਮੋਹ ਆਇਆ। ਮੈਂ ਉਹਨੂੰ ਚੁੱਕ ਕੇ ਪੁੱਛਿਆ, ਮੇਰੀ ਧੀ ਬਣੇਗੀ? ਉਹਨੇ ਚਾਅ ਨਾਲ ਸਿਰ ਹਿਲਾਇਆ। ਮੈਂ ਆਸ਼ਰਮ ਦੇ ਮੁਖੀ ਨਾਲ ਗੱਲ ਕੀਤੀ ਤੇ ਆਪਦੀ ਪਤਨੀ ਦੀ ਹਾਲਤ ਦੱਸੀ। ਉਹਨਾਂ ਨੇ ਬੱਚੀ ਨੂੰ ਨਾਲ ਲਿਜਾਣ ਦੀ ਆਗਿਆ ਦੇ ਦਿੱਤੀ। ਮੈਂ ਉਸ ਦਿਨ ਮੁੰਡਾ ਖੁੰਡਾ ਬਣ ਘਰੋਂ ਨਿਕਲਿਆ ਸੀ ਤੇ ਬਾਪ ਬਣ ਕੇ ਘਰ ਆਇਆ ਸੀ। ਉਹਨੂੰ ਘਰ ਜਾ ਕੇ ਸਾਰੀ ਗੱਲ ਦੱਸੀ ਤੇ ਉਹ ਖੁਸ਼ ਹੋਈ ਤੇ ਕਹਿੰਦੀ ਕਿ ਇਹੀ ਹੈ ਆਪਣੀ ਖੁਆਬ ਕੌਰ।
ਉਹ ਬੱਚੀ ਨੂੰ ਪਿਆਰਨ ਲੱਗੀ ਤੇ ਮੈਨੂੰ ਕਹਿੰਦੀ ਕਿ ਇਹਨੂੰ ਨਵੇਂ ਕੱਪੜੇ ਦਿਵਾ ਲਿਆਓ। ਉਸ ਦਿਨ ਤੋਂ ਉਹ ਬੱਚੀ ਸਾਡਾ ਹਿੱਸਾ ਬਣ ਗਈ। ਮੈਂ ਘਰ ਤੋਂ ਬਾਹਰ ਹੁੰਦਾ ਤਾਂ ਉਹ ਆਪਦੀ ਮਾਂ ਦਾ ਹੱਥ ਫੜ ਕੋਲ ਬੈਠੀ ਰਹਿੰਦੀ। ਕਦੇ-ਕਦੇ ਉਹਨੂੰ ਆਖਦੀ ਕਿ ਅੰਮੀ, ਤੂੰ ਕਦੇ ਮੈਨੂੰ ਛੱਡ ਕੇ ਨਾ ਜਾਈਂ। ਉਹ ਅੱਗੋਂ ਅੱਖਾਂ ਭਰ ਲੈਂਦੀ। ਇੱਕ ਦਿਨ ਉਹਨੂੰ ਉਛਾਲੀ ਆਈ ਤੇ ਅਸੀਂ ਹਸਪਤਾਲ ਲੈ ਗਏ। ਖੁਆਬ ਨੇ ਵੀ ਨਾਲ ਜਾਣ ਦੀ ਜਿੱਦ ਕਰੀ। ਸਾਰੇ ਰਸਤੇ ਆਪਦੀ ਮਾਂ ਦਾ ਸਿਰ ਨੱਪਦੀ ਆਈ। ਮੈਂ ਗੱਡੀ 'ਚ ਪਤਾ ਨਹੀਂ ਕਿੰਨੀ ਵਾਰ ਰੋਇਆ ਤੇ ਫਿਰ ਖੁਆਬ ਦੇ ਸਿਰ ਪਿਆਰ ਭਰਿਆ ਹੱਥ ਰੱਖਦਾ। ਉਹ ਵੀ ਖੁਆਬ ਦਾ ਪਿਆਰ ਦੇਖ ਅੱਖਾਂ 'ਚ ਹੰਝੂ ਕੇਰਦੀ, ਪਰ ਮੂੰਹੋਂ ਨਹੀਂ ਬੋਲ ਰਹੀ ਸੀ। ਉਸ ਦਿਨ ਤੋਂ ਬਾਅਦ ਉਹ ਘਰ ਨਾ ਮੁੜ ਸਕੀ। ਹਸਪਤਾਲ ਮਹੀਨਾ ਰਹੀ ਤੇ ਖੁਆਬ ਰੋਜ਼ ਮੇਰੇ ਨਾਲ ਜਾਂਦੀ ਤੇ ਨਿੱਕੀਆਂ-ਨਿੱਕੀਆਂ ਗੱਲਾਂ ਕਰ ਉਹਨੂੰ ਹਸਾਉਣ ਦੀ ਕੋਸ਼ਿਸ਼ ਕਰਦੀ। ਇੱਕ ਦਿਨ ਜਿੱਦ ਕਰਕੇ ਖੁਆਬ ਨੇ ਸੂਟ ਬਣਵਾਇਆ ਤੇ ਆਪਦੀ ਮਾਂ ਦਾ ਦੁਪੱਟਾ ਲੈ ਕੇ ਹਸਪਤਾਲ ਗਈ। ਉਹਨੂੰ ਵੇਖਦੇ ਹੀ ਉਸ ਕਮਲੀ ਦੀ ਭੁੱਬ ਨਿਕਲ ਗਈ ਤੇ ਉਹਨੇ ਘੁੱਟ ਕੇ ਖੁਆਬ ਨੂੰ ਬੁੱਕਲ 'ਚ ਲੈ ਲਿਆ। ਕਦੇ-ਕਦੇ ਉਹ ਨਿੱਕਾ ਜਿਹਾ ਰਬੜ ਦਾ ਕਾਕਾ ਲੈ ਆਉਂਦੀ ਤੇ ਉਸ ਵੱਲ ਇਸ਼ਾਰਾ ਕਰਕੇ ਆਖਦੀ ਕਿ ਦੇਖ, ਤੇਰੀ ਨਾਨੀ ਰਾਜ਼ੀ ਹੋ ਗਈ ਪੁੱਤ, ਅੱਗੇ ਤੋਂ ਨਾਨੀ ਨੂੰ ਸਤਿ ਸ੍ਰੀ ਅਕਾਲ ਬੁਲਾ। ਮੈਂ ਤੇ ਉਹ ਉਸ ਦੀਆਂ ਗੱਲਾਂ ਸੁਣ ਹੱਸ ਪੈਂਦੇ। ਉਸ ਰਾਤ ਮੈਂ ਘਰ ਹੀ ਰੁਕ ਗਿਆ ਤੇ ਰਾਤ ਨੂੰ 2 ਵਜੇ ਮੈਨੂੰ ਫੋਨ ਆਇਆ ਕਿ ਉਸ ਦੀ ਹਾਲਤ ਗੰਭੀਰ ਹੈ। ਮੈਂ ਅੱਬੜ ਵਾਹੇ ਉੱਥੇ ਪੁੱਜਾ ਤੇ ਉਹ ਆਖਰੀ ਸਾਹਾਂ ਤੇ ਸੀ। ਬੋਲ ਨਹੀਂ ਸੀ ਪਾ ਰਹੀ, ਪਰ ਸਮਝ ਆ ਰਿਹਾ ਸੀ ਕਿ ਉਹਦਾ ਖੁਆਬ ਨੂੰ ਮਿਲਣ ਦਾ ਦਿਲ ਸੀ। ਘਰ ਫੋਨ ਕੀਤਾ, ਪਰ ਰਾਤ ਦਾ ਵੇਲਾ ਹੋਣ ਕਰਕੇ ਕਿਸੇ ਨੇ ਚੁੱਕਿਆ ਨਾ। ਉਹ ਅੱਖਾਂ ਮੀਚ ਗਈ ਤੇ ਉਸਦੇ ਹੱਥ ਦਾ ਕਸਾਅ ਢਿੱਲਾ ਹੋ ਗਿਆ। ਮੇਰੀ ਦੁਨੀਆ ਉੱਜੜ ਗਈ ਸੀ ਤੇ ਦਿਲ ਕਰ ਰਿਹਾ ਸੀ ਉਸ ਨਾਲ ਹੀ ਮਰ ਜਾਵਾਂ। ਤੇ ਫਿਰ ਖੁਆਬ ਦਾ ਖਿਆਲ ਆਇਆ। 5 ਵਜੇ ਤੇ ਘਰੋਂ ਫੋਨ ਆਇਆ ਤੇ ਮੈਂ ਦੱਸਿਆ ਕਿ ਉਹ ਪੂਰੀ ਹੋ ਗਈ ਹੈ। ਖੁਆਬ ਮਾਂ ਨਾਲ ਹਸਪਤਾਲ ਪੁੱਜੀ ਤੇ ਆਉਂਦੇ ਹੀ ਆਪਦੀ ਮਾਂ ਨੂੰ ਚਿੰਬੜ ਗਈ, ਰੋਣ ਲੱਗੀ। ਮੈਂ ਖੁਆਬ ਨੂੰ ਚੁੱਕ ਕੇ ਗਲ ਲਾਇਆ ਤੇ ਉਹ ਮੈਨੂੰ ਆਖਣ ਲੱਗੀ ਕਿ ਰੱਬ ਮੇਰੇ ਨਾਲ ਕਿਉਂ ਮਾੜਾ ਕਰਦਾ ਹੈ? ਦੂਹਰੀ ਵਾਰ ਮੇਰੀ ਮਾਂ ਮਾਰ ਦਿੱਤੀ। ਮੈਂ ਹੁਣ ਕਦੇ ਗੁਰਦੁਆਰੇ ਨਹੀਂ ਜਾਣਾ, ਰੱਬ ਗੰਦਾ ਏ ਬਹੁਤ। ਮੇਰੇ ਤੋਂ ਉਹਨੂੰ ਇਹ ਨਾ ਕਿਹਾ ਗਿਆ ਕਿ ਰੱਬ ਨੂੰ ਐਵੇਂ ਨਹੀਂ ਬੋਲੀਦਾ। ਕੀਤਾ ਤਾਂ ਰੱਬ ਨੇ ਵੀ ਧੱਕਾ ਹੀ ਸੀ ਸਾਡੇ ਨਾਲ। ਅੰਤਿਮ ਰਸਮਾਂ ਹੋਈਆਂ, ਭੋਗ ਪੈ ਗਿਆ। ਖੁਆਬ ਨੇ ਰੋਟੀ ਖਾਣੀ ਛੱਡ ਦਿੱਤੀ ਤੇ ਬਹੁਤ ਕਮਜ਼ੋਰ ਹੋ ਗਈ। ਇੱਕ ਦਿਨ ਖੁਆਬ ਸਾਹਮਣੇ ਮੈਂ ਰੋ ਪਿਆ ਤੇ ਪੁੱਛਣ ਲੱਗੀ ਕਿ ਕੀ ਹੋਇਆ? ਮੈਂ ਕਿਹਾ ਕਿ ਮੈਂ ਤੇਰੀ ਮਾਂ ਨੂੰ ਖੋ ਦਿੱਤਾ ਤੇ ਹੁਣ ਤੈਨੂੰ ਨਹੀਂ ਖੋਣਾ ਚਾਹੁੰਦਾ। ਖੁਆਬ ਨੇ ਉਸ ਦਿਨ ਪਹਿਲੀ ਵਾਰੀ ਬੁੱਕਲ 'ਚ ਲੈ ਕੇ ਮੈਨੂੰ ਕਹਿਣ ਲੱਗੀ ਕਿ ਪਾਪਾ, ਮੈਂ ਦੂਰ ਨਹੀਂ ਹੋਵਾਂਗੀ, ਤੇਰਾ ਹੌਸਲਾ ਬਣਾਂਗੀ। ਉਸ ਦਿਨ ਤੋਂ ਬਾਅਦ ਜ਼ਿੰਦਗੀ ਨਾਰਮਲ ਹੋ ਗਈ, ਪਰ ਉਸ ਦੀ ਘਾਟ ਤਾਂ ਸਾਰੀ ਉਮਰ ਰੜਕਦੀ ਰਹੀ। ਰਿਸ਼ਤੇਦਾਰਾਂ ਬਥੇਰੀ ਵਾਰ ਕਿਹਾ ਕਿ ਹੋਰ ਵਿਆਹ ਕਰਵਾ ਲੈ। ਮੇਰੀ ਇੱਕੋ ਗੱਲ ਸੀ ਕਿ ਦਿਲ ਤਾਂ ਇੱਕ ਨਾਲ ਹੀ ਮਿਲਦਾ ਹੈ। ਜਿਸ ਨਾਲ ਮਿਲਿਆ ਸੀ ਉਹ ਰੱਬ ਨੂੰ ਨਾ ਮਨਜ਼ੂਰ ਸੀ। ਹੁਣ ਤੇ ਖੁਆਬ ਹੀ ਜ਼ਿੰਦਗੀ ਹੈ। ਧੀ ਦੇ ਘਰ ਆਉਣ ਤੋਂ ਬਾਅਦ ਮੈਂ ਪਹਿਲਾਂ ਨਾਲੋਂ ਵੱਧ ਜ਼ਿੰਮੇਵਾਰ ਹੋ ਗਿਆ। ਮਾਂ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ ਤੇ ਘਰ 'ਚ ਮੈਂ ਤੇ ਖੁਆਬ ਹੀ ਰਹਿ ਗਏ ਸੀ।
ਖੁਆਬ ਰੋਟੀ ਟੁੱਕ ਸੋਹਣਾ ਕਰ ਲੈਂਦੀ ਸੀ। ਅੱਜ ਏਅਰਪੋਰਟ ਤੇ ਧੀ ਖੁਆਬ ਨੂੰ ਜਹਾਜ਼ ਚੜ੍ਹਾ ਮੁੜਦਿਆਂ ਮੈਂ ਸਾਰੇ ਰਾਹ ਇਹੀ ਸੋਚਦਾ ਰਿਹਾ ਕਿ ਹੁਣ ਪਤਾ ਨਹੀਂ ਕਿਵੇਂ ਦਿਨ ਲੰਘਿਆ ਕਰੇਗਾ। ਕੈਨੇਡਾ ਜਾਣਾ ਵੀ ਤਾਂ ਖੁਆਬ ਦਾ ਸੁਪਨਾ ਸੀ ਤੇ ਮੇਰੇ ਲਈ ਉਹ ਆਪਦੇ ਸੁਪਨੇ ਕਿਵੇਂ ਤਿਆਗ ਸਕਦੀ ਹੈ। ਮੈਂ ਰਸਤੇ 'ਚ ਪੈਂਦੇ ਭੂਆ ਦੇ ਪਿੰਡ ਇੱਕ ਰਾਤ ਰੁਕ ਗਿਆ ਤੇ ਅਗਲੀ ਸਵੇਰ ਉੱਥੋਂ ਨਿਕਲ ਕੇ ਪਿੰਡ ਪੁੱਜਾ ਤਾਂ ਦਰਵਾਜ਼ੇ ਮੂਹਰੇ ਸਾਰਾ ਸਮਾਨ ਲਈ ਖੁਆਬ ਬੈਠੀ ਸੀ। ਮੈਂ ਗੱਡੀ ਤੋਂ ਉਤਰ ਕੇ ਭੱਜ ਕੇ ਉਹਨੂੰ ਗਲ ਲਾਇਆ ਤੇ ਗੁੱਸੇ ਹੋਣ ਲੱਗਾ ਕਿ ਮੁੜ ਕਿਉਂ ਆਈ? ਉਹਨੇ ਅੱਖਾਂ ਭਰ ਕੇ ਕਿਹਾ ਕਿ ਏਅਰਪੋਰਟ ਤੇ ਇੱਕ ਪਿਓ ਆਪਦੇ ਪੁੱਤ ਨੂੰ ਵਿਦਾ ਕਰਕੇ ਉੱਚੀ ਉੱਚੀ ਰੋ ਰਿਹਾ ਸੀ ਤੇ ਕਹਿ ਰਿਹਾ ਸੀ ਕਿ 20 ਸਾਲੀ ਪੁੱਤ ਹੁਣ ਮੁੜਿਆ ਸੀ ਤੇ ਹੁਣ ਫੇਰ ਚਲਾ ਗਿਆ। ਹੁਣ ਤੋਂ ਬਾਅਦ ਜਦੋਂ ਮੁੜੇਗਾ ਉਦੋਂ ਮੇਰੇ ਫੁੱਲ ਪਾਉਣ ਹੀ ਆਵੇਂਗਾ। ਉਸ ਬਜ਼ੁਰਗ ਦੀ ਗੱਲ ਸੁਣ ਮੇਰੇ ਕਲੇਜੇ ਧੂਹ ਪਈ ਤੇ ਮੈਂ ਸੋਚ ਲਿਆ ਕਿ ਮੈਂ ਨਹੀਂ ਜਾਣਾ, ਹੁਣ ਆਪਾਂ ਇਕੱਠੇ ਰਹਾਂਗੇ। ਆਪ ਤੇ ਕਹਿੰਦੇ ਹੁੰਦੇ ਹੋ ਕਿ ਪਰਦੇਸਾਂ ਦਾ ਪਾਣੀ ਮਾੜਾ ਹੁੰਦਾ ਹੈ, ਬੰਦਾ ਜਾ ਕੇ ਬਦਲ ਜਾਂਦਾ ਹੈ। ਨਾਲੇ ਜੇ ਪਿਓ ਤੋਂ ਦੂਰ ਹੀ ਰਹਿਣਾ ਹੁੰਦਾ ਤਾਂ ਅਨਾਥ ਆਸ਼ਰਮ ਕਿਹੜਾ ਮਾੜਾ ਸੀ। ਉਹ ਮੁਸਕਰਾਇਆ ਤੇ ਗੀਝੇ ਚੋਂ ਚਾਬੀ ਕੱਢੀ ਤੇ ਬੂਹਾ ਖੋਲ੍ਹ ਅੰਦਰ ਚਲੇ ਗਏ। ਖੁਆਬ ਨੇ ਬਾਪ ਨੂੰ ਅਨਾਥ ਹੋਣੋਂ ਬਚਾ ਲਿਆ ਸੀ। ਮਾਂ ਵਾਂਗ ਸੰਭਾਲ ਕਰਨ ਵਾਲੀ ਉਸਦੀ ਧੀ ਮੁੜ ਵਿਹੜੇ 'ਚ ਚਹਿਕਣ ਲੱਗੀ। ਦੋਸਤੋ, ਤੁਸੀਂ ਸੁਣੀ ਕਹਾਣੀ ਅਨਾਥ ਪਿਓ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ। ਜੇਕਰ ਇਹ ਕਹਾਣੀ ਵਧੀਆ ਲੱਗੀ, ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ Beautea Stories Punjabi ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।